ਸੁਣੋ ਸੁਣੋ ਸੁਣੋ, ਰਾਜਾ ਦਾ ਫੈਸਲਾ, ਰਿਆਸਤ ਦਾ ਫਰਮਾਨ, ਸੁੱਚਾ ਸਮਾਉ ਵਾਲੇ ਨੂੰ ਇੱਥੇ ਫਾਂਸੀ ਦਿੱਤੀ ਜਾਣੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ Harinder Bhullar. ਪਿਛਲੇ ਕਾਫੀ ਸਾਲਾਂ ਤੋਂ ਬਤੌਰ ਅਦਾਕਾਰ ਕੁਝ ਫਿਲਮਾਂ ਵਿੱਚ ਕੰਮ ਕਰਨ ਤੋਂ ਬਾਅਦ ਮੈਂ ਕਦੇ ਵੀ ਆਪਣੇ ਆਪ ਨੂੰ ਐਜ਼ ਏ ਰਿਵਿਊਕਾਰ, ਯਾਨੀ ਮੈਂ ਕਿਸੇ ਵੀ ਫਿਲਮ ਦਾ ਰਿਵਿਊ ਨਹੀਂ ਕੀਤਾ। ਹਾਂ, ਇਹ ਹੋ ਸਕਦਾ ਕਿ ਕੋਈ ਫਿਲਮ ਮੈਨੂੰ ਵਧੀਆ ਲੱਗੀ ਹੋਵੇ ਤਾਂ ਉਹਦੇ ਬਾਰੇ ਲਿਖ ਕੇ ਫੇਸਬੁੱਕ, ਇੰਸਟਾਗ੍ਰਾਮ ਜਾਂ ਕਿਸੇ ਹੋਰ ਵੀ ਸੋਸ਼ਲ ਨੈਟਵਰਕਿੰਗ ਸਾਈਟ ਤੇ ਮੈਂ ਆਪਣੇ ਵਿਚਾਰ ਦੱਸੇ ਹੋਣ, ਪਰ ਅੱਜ ਮੈਂ ਆਪਣੇ ਆਪ ਨੂੰ ਇੱਕ ਵੀਡੀਓ ਬਣਾਉਣ ਤੋਂ ਰੋਕ ਨਹੀਂ ਪਾਇਆ। ਉਹਦਾ ਕਾਰਨ ਇਹ ਹੈ ਕਿ ਅੱਜ ਫਿਲਮ ਰਿਲੀਜ਼ ਹੋਈ ਹੈ ਸੁੱਚਾ ਸੂਰਮਾ।
ਓਏ ਸੁੱਚਿਆ!
ਲੋ ਵੀ ਇਹ ਆ ਸਮਾਨਾ ਸੁੱਚਾ ਤੇ ਨਾਲ ਉਹਦਾ ਪੱਗ ਵੱਟ ਯਾਰ ਘੁੱਕਰ।
ਹਾਲਾਂਕਿ ਮੈਂ ਖੁਦ ਫਿਲਮ ਦਾ ਹਿੱਸਾ ਹਾਂ ਤੇ ਮੈਂ ਕੋਸ਼ਿਸ਼ ਕਰਦਾ ਹਾਂ ਵੀ ਜਿਹੜੀ ਫਿਲਮ 'ਚ ਮੈਂ ਖੁਦ ਹੋਵਾਂ ਉਹਦੇ ਬਾਰੇ ਮੈਂ ਲਿਖ ਕੇ ਵੀ ਨਾ ਕੁਝ ਪਾਵਾਂ ਰਿਵਿਊ। ਹਾਂ, ਬੰਦੇ ਕਹਿੰਦੇ ਵੀ ਆਪਣੇ ਮੂੰਹੋਂ ਮੀਆਂ ਮਿੱਠੂ ਬਣਨ ਵਾਲੀ ਗੱਲ ਹੋ ਜਾਂਦੀ ਹੈ, ਪਰ ਅੱਜ ਮੇਰੇ ਤੋਂ ਆਪਣਾ ਆਪ ਨਹੀਂ ਰੋਕਿਆ ਗਿਆ। ਕਾਰਨ ਇਹ ਹੈ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਮੈਂ ਇੰਨੀ ਵਧੀਆ ਫਿਲਮ ਦਾ ਹਿੱਸਾ ਬਣਿਆ।
ਐਡਾ ਇਕੱਠ ਮਾਰਨ ਦੀ ਕੀ ਲੋੜ ਸੀ? ਲੋਕ ਕਹਿਣਗੇ ਵੀ ਘੁੱਕਰ ਡਰ ਗਿਆ।
ਮੈਂ ਖੁਦ ਫਿਲਮ ਦੇਖ ਕੇ ਆਇਆ। ਫਿਲਮ ਦੇਖਣ ਤੋਂ ਬਾਅਦ ਜਿਹੜੇ ਮੇਰੇ ਵਲਵਲੇ ਸੀ, ਜਜ਼ਬਾਤ ਸੀ, ਤਾਂ ਮੇਰਾ ਦਿਲ ਕੀਤਾ ਕਿ ਮੈਂ ਆਪਣੀ ਟੀਮ ਨਾਲ, ਜਿਹੜੀ ਮੇਰੀ ਫਿਲਮ ਦੀ ਟੀਮ ਹੈ ਜਾਂ ਉਹ ਦਰਸ਼ਕ ਜਿਹੜੇ ਕਿ ਫਿਲਮ ਦੇਖ ਚੁੱਕੇ ਨੇ ਜਾਂ ਦੇਖਣਾ ਚਾਹੁੰਦੇ ਨੇ, ਉਹਨਾਂ ਤੱਕ ਜ਼ਰੂਰ ਵੀਡੀਓ ਦੇ ਰੂਪ ਵਿੱਚ ਸਾਂਝਾ ਕਰਾਂ। ਗੱਲ ਕਰੀਏ ਜੇ ਆਪਾਂ ਫਿਲਮ ਦੀ ਕਹਾਣੀ ਦੀ ਤਾਂ ਸਭ ਨੂੰ ਪਤਾ, ਇਸ ਫਿਲਮ ਤੇ ਪਹਿਲਾਂ ਵੀ ਕੁਝ ਫਿਲਮਾਂ ਬਣੀਆਂ ਨੇ, ਬਟ ਆਹ ਜਿਹੜੀ ਫਿਲਮ ਹੈ ਯਥਾਰਥ ਦੇ ਯਾਨੀ ਅਸਲੀਅਤ ਦੇ ਬਿਲਕੁਲ ਨੇੜੇ ਢੁਕਦੀ ਹੈ ਜਾ ਕੇ।
ਭਾਈ ਨਰੈਣਿਆ, ਨਜ਼ਰ ਲਾ ਕੇ ਕਿਸੇ ਦੀ ਇਸ ਘਰ ਦੀਆਂ ਖੁਸ਼ੀਆਂ ਨੂੰ।
ਜਿਸ ਦਿਨ ਤੀਵੀਂ ਨੂੰ ਕਹਿਣ ਦਾ ਹੱਕ ਮਿਲ ਗਿਆ ਨਾ, ਉਸ ਦਿਨ ਸੂਰਜ ਦੂਜੇ ਪਾਸਿਓਂ ਚੜ੍ਹ ਜੂ।
ਲੈ ਚੜ ਗਿਆ ਸੂਰਜ ਦੂਜੇ ਪਾਸਿਓਂ, ਬੋਲ।
ਫਿਲਮ ਦੇ ਵਿੱਚ ਬਹੁਤ ਜ਼ਿਆਦਾ ਰਸ਼ ਸੀ। ਇਹ ਪਹਿਲੀ ਪੰਜਾਬੀ ਫਿਲਮ ਹੈ ਜਿਹਦੀ ਇੱਕ ਹਫ਼ਤਾ ਪਹਿਲਾਂ, ਰਿਲੀਜ਼ਿੰਗ ਤੋਂ ਇੱਕ ਹਫ਼ਤਾ ਪਹਿਲਾਂ ਐਡਵਾਂਸ ਬੁਕਿੰਗ ਖੁੱਲੀ। ਨਾ ਸਿਰਫ ਐਡਵਾਂਸ ਬੁਕਿੰਗ ਖੁੱਲੀ ਬਲਕਿ ਰਿਕਾਰਡ ਵੀਹ ਹਜ਼ਾਰ ਪਲੱਸ ਐਡਵਾਂਸ ਟਿਕਟਾਂ ਬੁੱਕ ਹੋਈਆਂ। ਸੋ ਵਰਲਡ ਵਾਈਡ ਫਿਲਮ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਜੇ ਮੈਂ ਫਿਲਮ ਦੇ ਸਟਾਰ ਕਾਸਟ ਦੀ ਗੱਲ ਕਰਾਂ, ਉਹਦੇ ਵਿੱਚ ਬੱਬੂ ਮਾਨ ਹੋਰੀ ਨੇ, ਜਗਜੀਤ ਸਿੰਘ ਆ ਜਿਹੜੇ ਕਿ ਕੁੱਕਰ ਦੇ ਰੂਪ ਵਿੱਚ ਬੜਾ ਦਰਸ਼ਕਾਂ ਨੂੰ ਪਸੰਦ ਵੀ ਆ ਰਹੇ ਨੇ, ਸਰਬਜੀਤ ਚੀਮਾ ਭਾਜੀ ਨਰੈਣੇ ਦੇ ਰੋਲ ਵਿੱਚ ਨੇ, ਬਲਵੀਰੋ ਭਾਬੀ ਸਮੀਖਿਆ ਸਿੰਘ, ਪੂਰੋ ਰਵਨੀਤ ਹੋਰਾਂ ਨੇ ਬਹੁਤ ਸੋਹਣਾ ਰੋਲ ਕੀਤਾ, ਬੜੇ ਜਚੇ ਵੀ ਨੇ।
ਡਰ ਤਾਂ ਨਹੀਂ ਜਾਏਗਾ?
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ, ਤੇਰਾ ਅੱਧਾ ਪਿੰਡ ਭਜਾ ਦੂੰ।
ਇਸ ਤੋਂ ਇਲਾਵਾ ਭਾਗ ਦੇ ਰੋਲ ਵਿੱਚ ਮੈਂ ਮੈਂ ਆਪਣੇ ਆਪ ਨੂੰ ਕੁਝ ਨਹੀਂ ਦੱਸ ਸਕਦਾ, ਤੁਸੀਂ ਦੱਸੋਗੇ ਕਿ ਕੀ ਕੀਤਾ ਜਾਂ ਕਿਵੇਂ ਕੀਤਾ ਜਾਂ ਕਿਸ ਤਰ੍ਹਾਂ ਦਾ ਲੱਗਾ। ਖਾਸ ਤੌਰ ਤੇ ਵਧਾਈ ਦੇਣਾ ਚਾਹੁੰਦਾ ਵੀ ਇਸ ਫਿਲਮ ਦੇ ਨਿਰਮਾਤਾ ਸਾਗਾ ਸਟੂਡੀਓਜ਼ ਤੋਂ ਸਰਦਾਰ ਸੁਮਿਤ ਸਿੰਘ ਹੋਰਾਂ ਨੂੰ ਕਿ ਇੱਕ ਇਸ ਤਰ੍ਹਾਂ ਦੇ ਸਬਜੈਕਟ ਤੇ ਜਿਹੜਾ ਕਿ ਲੀਕ ਤੋਂ ਹਟ ਕੇ ਹੀ ਮੈਂ ਕਹੂੰਗਾ ਕਿ ਜਿਹੜਾ ਪੁਰਾਣੇ ਸਮੇਂ ਦਾ ਇੱਕ ਸਬਜੈਕਟ ਸੀ, ਕਿਉਂਕਿ ਸਭ ਤੋਂ ਔਖਾ ਹੁੰਦਾ ਪੀਰੀਅਡ ਫਿਲਮ ਨੂੰ ਸ਼ੂਟ ਕਰਨਾ, ਉਹਦੇ ਵਿੱਚ ਬੜੀਆਂ ਇਸ ਤਰ੍ਹਾਂ ਦੀਆਂ ਬਰੀਕੀਆਂ ਹੁੰਦੀਆਂ ਜਿਨ੍ਹਾਂ ਦਾ ਧਿਆਨ ਰੱਖਣਾ ਪੈਂਦਾ। ਸੋ ਇਸ ਫਿਲਮ ਨੂੰ ਉਹਨਾਂ ਬਰੀਕੀਆਂ ਨੂੰ ਧਿਆਨ ਵਿੱਚ ਰੱਖ ਕੇ ਸ਼ੂਟ ਕੀਤਾ ਇਸ ਫਿਲਮ ਦੇ ਨਿਰਦੇਸ਼ਕ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਅਮਿਤੋਜ ਮਾਨ ਹੋਰਾਂ ਨੇ।
ਇਸ ਤੋਂ ਪਹਿਲਾਂ ਉਹਨਾਂ ਦੀਆਂ ਫਿਲਮਾਂ ਹਾਣੀ, ਹਵਾਏਂ ਅਸੀਂ ਸਭ ਦੇਖ ਚੁੱਕੇ ਹਾਂ, ਪਰ ਇਹ ਫਿਲਮ ਉਹਨਾਂ ਤੋਂ ਦੋ, ਚਾਰ, ਦਸ ਕਦਮ ਅੱਗੇ ਹੈ।
ਚਲੋ ਇਹ ਸਾਰੇ ਖਾੜੇ 'ਚ, ਨਾਲੇ ਲੰਘੋ ਪਿੰਡ 'ਚੋਂ ਲਲਕਾਰੇ ਮਾਰ ਕੇ, ਪਤਾ ਤਾਂ ਲੱਗੇ ਕੁੱਕਰ ਕਹਿੰਦੇ ਕਿਹਨੂੰ ਆ।
ਜਦੋਂ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਸੀ, ਉਦੋਂ ਹੀ ਲੱਗਦਾ ਸੀ, ਜਿਵੇਂ ਸਿਆਣੇ ਕਹਿੰਦੇ ਵੀ ਝੋਨੇ ਵਾਲੇ ਪਿੰਡ ਦਾ ਪਰਾਲੀ ਤੋਂ ਪਤਾ ਲੱਗ ਜਾਂਦਾ ਤੇ ਪਾਥੀਆਂ ਵਾਲੇ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ। ਐਜ਼ ਸੱਚ ਇਸ ਫਿਲਮ ਦੇ ਟ੍ਰੇਲਰ ਤੋਂ ਪਤਾ ਲੱਗ ਗਿਆ ਸੀ ਕਿ ਫਿਲਮ ਵਿੱਚ ਕੀ ਕੁਝ ਹੋਣ ਵਾਲਾ। ਇੱਕ ਇੱਕ ਚੀਜ਼ ਤੇ ਬੜੀ ਬਰੀਕੀ ਦੇ ਨਾਲ, ਪੂਰੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਧਿਆਨ ਦਿੱਤਾ ਗਿਆ। ਡਾਇਲੌਗਸ ਬੜੇ ਫਿਲਮ ਦੇ ਕਮਾਲ ਦੇ ਨੇ।
ਇੱਥੇ ਕੀ ਲੈਣਾ ਹੈ?
ਪੱਗ ਲੈਣਾ ਹੈ।
ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ।
ਡਾਇਲੋਗ ਰਾਈਟਰ ਸਾਡਾ ਵੀਰ ਗੁਰਪ੍ਰੀਤ ਰਟੌਲ, ਜਿਹਨੇ ਕਿ ਸੁਰਜਨ ਦਾ ਕਰੈਕਟਰ ਵੀ ਇਸ ਫਿਲਮ ਦੇ ਵਿੱਚ ਕੀਤਾ, ਬਹੁਤ ਖੂਬਸੂਰਤ ਡਾਇਲੋਗ, ਕੱਲੇ ਕੱਲੇ ਡਾਇਲੋਗ ਤੇ ਲਿਟਰਲੀ ਹਾਲ ਦੇ ਵਿੱਚ ਤਾੜੀਆਂ ਵੱਜੀਆਂ ਨੇ।
ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਸੁੱਚੇ ਤੇ ਘੁੱਕਰ ਦੀ ਯਾਰੀ ਦੀਆਂ ਗੱਲਾਂ ਸੱਤਾਂ ਪਿੰਡਾਂ 'ਚ ਹੁੰਦੀਆਂ ਸੀ, ਹੁਣ ਉਹਨਾਂ ਦੇ ਵੈਰ ਦੀਆਂ ਹੁੰਦੀਆਂ।
ਬਾਈ ਅੱਧਾ ਪਿੰਡ ਤਾਂ ਫੱਟੜ ਹੋਇਆ ਫਿਰਦਾ।
ਭਾਈ ਚਾਹੇ ਸਾਰਾ ਹੋ ਜੇ, ਹੁਣ ਤਾਂ ਕਤਲ ਹੋਣਗੇ ਕਤਲ।
ਬੜੀ ਸ਼ਾਨਦਾਰ ਰਾਈਟਿੰਗ ਹੋਈ ਹੈ ਫਿਲਮ ਦੀ, ਡਿਟੇਲ ਦੇ ਵਿੱਚ ਹੋਈ ਹੈ, ਬੜੀ ਖੂਬਸੂਰਤ ਰਾਈਟਿੰਗ ਹੋਈ ਹੈ। ਸਾਰੇ ਹੀ ਕਲਾਕਾਰਾਂ ਨੇ ਬਹੁਤ ਉਮਦਾ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਗੁਰਪ੍ਰੀਤ ਤੋਤੀ ਹੋਰਾਂ ਨੇ ਰੌਣਕਾਂ ਲਾ ਛੱਡੀਆਂ। ਇਸ ਤੋਂ ਇਲਾਵਾ ਮਹਾਂਵੀਰ ਭੁੱਲਰ ਭਾਜੀ, ਉਹ ਐਜ਼ ਸੱਚ ਉਹਨਾਂ ਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ, ਉਹ ਆਪਣੇ ਰੋਲ ਦੇ ਵਿੱਚ ਬਖੂਬੀ ਫਿੱਟ ਬਹਿ ਜਾਂਦੇ ਨੇ। ਫਿਲਮ ਦਾ ਬੈਕਗ੍ਰਾਉਂਡ ਬਹੁਤ ਕਮਾਲ ਦਾ। ਅਲੋਕ ਡੇ ਬੰਬੇ ਦੇ ਪੂਰੇ ਇੰਡਸਟਰੀ ਜਾਣਦੀ ਹੈ ਕਿ ਉਹਨਾਂ ਦਾ ਨਾਮ ਹੀ ਕਾਫੀ ਵੱਡੀਆਂ ਵੱਡੀਆਂ ਬਾਲੀਵੁੱਡ ਦੀਆਂ ਫਿਲਮਾਂ ਉਹਨਾਂ ਨੇ ਬੀ ਜੀ ਐਮ ਵੀ ਕੀਤਾ, ਫਿਲਮ ਨੂੰ ਮਿਕਸ ਵੀ ਕੀਤਾ। ਸੋ ਸਾਊਂਡ ਦਾ ਸਭ ਤੋਂ ਬੈਸਟ ਕੰਮ ਜਿਹੜਾ ਕੀਤਾ ਅਲੋਕ ਡੇ ਹੋਰਾਂ ਨੇ ਕੀਤਾ। ਸਾਡਾ ਵੀਰ ਦੀਪ ਬਾਵਾ, ਉਹਨੇ ਵੀ ਬਹੁਤ ਮਿਹਨਤ ਕੀਤੀ ਹੈ। ਸੋ ਇੱਕ ਇੱਕ ਫਰੇਮ ਤੇ, ਇੱਕ ਇੱਕ ਐਂਗਲ ਤੇ, ਇੱਕ ਇੱਕ ਬਰੀਕੀ ਦੇ ਵਿੱਚ ਕੰਮ ਹੋਇਆ ਐਂਡ ਮੈਨੂੰ ਖੁਸ਼ੀ ਹੈ ਕਿ ਮੈਂ ਇਸ ਤਰ੍ਹਾਂ ਦੀ ਬਿਹਤਰੀਨ ਫਿਲਮ ਦਾ ਹਿੱਸਾ। ਮੈਂ ਤੁਹਾਨੂੰ ਰਿਕਮੈਂਡ ਕਰੂੰਗਾ, ਅੱਜ ਤੋਂ ਪਹਿਲਾਂ ਮੈਂ ਕਦੇ ਵੀ ਇਸ ਤਰ੍ਹਾਂ ਵੀਡੀਓ ਰੂਪ ਵਿੱਚ ਆ ਕੇ ਰਿਕਮੈਂਡ ਨਹੀਂ ਕੀਤਾ, ਬਟ ਮੈਂ ਤੁਹਾਨੂੰ ਲਿਟਰਲੀ ਵੈਰੀ ਫਰੈਂਕਲੀ ਕਹਿ ਰਿਹਾ ਕਿ ਜ਼ਰੂਰ ਫਿਲਮ ਦੇਖ ਕੇ ਆਇਓ, ਕਿਉਂਕਿ ਪੁਰਾਣੇ ਪੰਜਾਬ ਦੀ ਤੁਹਾਨੂੰ ਝਲਕ ਮਿਲੂਗੀ, ਪਤਾ ਲੱਗੂਗਾ ਕਿ ਪੁਰਾਣੇ ਪੰਜਾਬ 'ਚ ਵਿਆਹ ਕਿਸ ਤਰ੍ਹਾਂ ਹੁੰਦੇ ਸੀ, ਬਰਾਤਾਂ ਰਾਤ ਰਹਿੰਦੀਆਂ ਸੀ, ਕਿਸ ਤਰ੍ਹਾਂ ਪੰਗਤ 'ਚ ਬੈਠ ਕੇ ਉਹ ਲੰਗਰ ਪ੍ਰਸ਼ਾਦਾ ਛਕਦੇ ਸੀ, ਕਿਹੜੀਆਂ-ਕਿਹੜੀਆਂ ਮਠਿਆਈਆਂ ਬਣਦੀਆਂ ਸੀ। ਕਲਚਰ ਵੀ ਦਿਸਦਾ ਤੇ ਸਾਨੂੰ ਉਸ ਸਮੇਂ ਦੀਆਂ ਟ੍ਰੈਡੀਸ਼ਨਸ, ਉਸ ਸਮੇਂ ਦੇ ਲੋਕਾਂ ਦੀ ਸੋਚ, ਯਾਰੀ ਪਿੱਛੇ ਖੜਨ ਵਾਲੀ ਤੇ ਗਦਾਰੀ ਪਿੱਛੇ ਲੜਨ ਵਾਲੀ, ਦੋਨੋਂ ਚੀਜ਼ਾਂ ਸਾਨੂੰ ਬਖੂਬੀ ਇਸ ਫਿਲਮ ਵਿੱਚ ਦਿਸਦੀਆਂ। ਕਿਵੇਂ ਉਸ ਸਮੇਂ ਦੇ ਲੋਕ ਨਾ ਸਿਰਫ ਸਿੱਧੇ ਸਾਦੇ ਸੀ, ਦਿਲ ਦੇ ਸਾਫ਼ ਸੀ, ਪਰ ਜਿੱਥੇ ਖੜ ਗਏ ਖੜ ਗਏ ਤੇ ਫਿਰ ਜਿੱਥੇ ਅੜ ਗਏ ਅੜ ਗਏ। ਇਸ ਦਾ ਪ੍ਰਤੱਖ ਜਿਹੜਾ ਰੂਪ ਤੁਹਾਨੂੰ ਦੇਖਣ ਨੂੰ ਮਿਲੂਗਾ ਫਿਲਮ ਸੁੱਚਾ ਸੂਰਮਾ ਵਿੱਚ। ਮੇਰੇ ਵੱਲੋਂ ਫਿਲਮ ਨਾਲ ਜੁੜੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ and I am lucky. Thank you Saga Studios, thank you Amitoj ਭਾਜੀ ਦਾ, ਜਿਨ੍ਹਾਂ ਦੀ ਬਦੌਲਤ ਇਸ ਫਿਲਮ ਦਾ ਹਿੱਸਾ ਬਣਿਆ।
ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹੂੰਗਾ, ਜ਼ਰੂਰ ਦੇਖ ਕੇ ਆਇਓ ਫ਼ਿਲਮ ਸੁੱਚਾ ਸੂਰਮਾ, ਐਂਡ ਉਸ ਤੋਂ ਬਾਅਦ ਮੇਰਾ ਰਿਵਿਊ ਦੁਬਾਰਾ ਦੇਖੋਗੇ, ਤੁਹਾਨੂੰ ਲੱਗੇਗਾ ਕਿ ਹਾਂ, ਬਿਲਕੁਲ ਹੀ ਸੱਚ ਕਿਹਾ। ਮੇਰੇ ਵੱਲੋਂ ਫ਼ਿਲਮ ਨੂੰ ਦਸ ਵਿੱਚੋਂ ਦਸ ਨੰਬਰ ਨੇ। Best movie and thank you very much again. ਜ਼ਰੂਰ ਦੇਖਿਓ ਜੀ ਫ਼ਿਲਮ ਸੁੱਚਾ ਸੂਰਮਾ। ਸਤਿ ਸ਼੍ਰੀ ਅਕਾਲ।